ਅੱਜ ਗੁਰੂ ਰਵਿਦਾਸ ਦੇ ਕਰਕੇ ਹੀ ਸਾਡੀ ਪੈੜ ਸਲਾਮਤ ਸੰਸਾਰ ਅੰਦਰ। ਉਹ ਆਓ ਮੁਕਤੀ ਦਾ ਮਾਰਗ ਲੱਭ ਲਈਏ ਬਾਣੀ ਗੁਰਾਂ ਦੀ ਪ੍ਰਕਾਸ਼ ਅੰਦਰ। ਸਾਡੀ ਮੁਕਤੀ ਉਸ ਦੇ ਦਰ ਤੇ ਹੈ ਜਿਹਨੇ ਕੌਮ ਦੇ ਤਾਈਂ ਜਗਾ ਦਿੱਤਾ। ਮਿਟ ਜਾਵਾਂਗੇ ਦੁਨੀਆ ਦੇ ਤਖਤੇ ਤੋਂ ਜੇ ਗੁਰੂ ਰਵਿਦਾਸ ਭੁਲਾ ਦਿੱਤਾ। ਅੱਜ ਗੁਰੂ ਰਵਿਦਾਸ ਦੇ ਕਰਕੇ ਹੀ ਸਾਡੀ ਪੈੜ ਸਲਾਮਤ ਸੰਸਾਰ ਅੰਦਰ। ਉਹ ਆਓ ਮੁਕਤੀ ਦਾ ਮਾਰਗ ਲੱਭ ਲਈਏ ਬਾਣੀ ਗੁਰਾਂ ਦੀ ਪ੍ਰਕਾਸ਼ ਅੰਦਰ। ਸਾਡੀ ਮੁਕਤੀ ਉਸ ਦੇ ਦਰ ਤੇ ਹੈ ਜਿਹਨੇ ਕੌਮ ਦੇ ਤਾਈਂ ਜਗਾ ਦਿੱਤਾ। ਮਿਟ ਜਾਵਾਂਗੇ ਦੁਨੀਆ ਦੇ ਤਖਤੇ ਤੋਂ ਜੇ ਗੁਰੂ ਰਵਿਦਾਸ ਭੁਲਾ ਦਿੱਤਾ। ਅੱਜ ਗੁਰੂ ਰਵਿਦਾਸ ਦੇ ਕਰਕੇ ਹੀ ਸਾਡੀ ਪੈੜ ਸਲਾਮਤ ਸੰਸਾਰ ਅੰਦਰ। ਉਹ ਆਓ ਮੁਕਤੀ ਦਾ ਮਾਰਗ ਲੱਭ ਲਈਏ ਬਾਣੀ ਗੁਰਾਂ ਦੀ ਪ੍ਰਕਾਸ਼ ਅੰਦਰ। ਸਾਡੀ ਮੁਕਤੀ ਉਸ ਦੇ ਦਰ ਤੇ ਹੈ ਜਿਹਨੇ ਕੌਮ।